ਓਏ channi, ਸਾਰਾ ਦਿਨ ਮੋਬਾਈਲ 'ਚ ਜਾ ਕੇ ਵੀਡੀਓ ਬਣਾਉਂਦਾ ਰਹਿਣਾ, ਮੇਰੀ ਗੱਲ ਸੁਣ ਲੈ, ਕੋਈ ਕੰਮ ਧੰਦਾ ਕਰ ਲਿਆ ਕਰ। ਉਹ ਕਿਆ ਗੱਲ ਕਰਤੀ ਸੁੱਖਿਆ, ਮੇਰੀ ਗੱਲ ਸੁਣ, ਮੈਂ ਤਾਂ ਆਪਦਾ ਕੰਮ ਤੇ ਲੱਗਿਆ ਹੋਇਆ, ਮੇਰੀ ਗੱਲ ਤੋਂ ਐ ਸੁਣ ਵੀ ਤੂੰ ਕਿਉਂ ਖੇਸ ਜੀ ਦੀ ਬੁੱਕਲ ਮਾਰੀ ਜਾਂਦਾ? ਮੈਂ ਤੈਨੂੰ ਕਈ ਦਿਨਾਂ ਦਾ ਦੇਖੀ ਜਾਂਦਾ ਵੀ ਪੁੱਛ ਲਾਂ ਪੁੱਛ ਲਾਂ, ਅੱਜ ਮੈਂ ਤੈਨੂੰ ਪੁੱਛਦਾ ਬਾਈ ਬਣ ਕੇ, ਦੱਸ ਮੈਨੂੰ ਇਹ ਕੀ ਤੂੰ ਬੁੱਕਲ ਜੀ ਮਾਰ ਕੇ ਫਿਰਦਾ ਰਹਿਣਾ? ਉਹ ਕੀ ਦੱਸਾਂ channi ਯਾਰ ਤੈਨੂੰ, ਮੈਂ ਨਾ ਵੋਟਾਂ ਤੋਂ ਬਾਅਦ ਇਹੋ ਜਿਹਾ ਪਾਲਾ ਚੜਿਆ ਮੈਨੂੰ, ਇਹੋ ਜਿਹਾ ਪਾਲਾ ਚੜਿਆ ਸਾਲਾ ਹੁਣ ਤਾਂ ਹੀ ਨੀ ਉਤਰਿਆ। ਜਦੋਂ ਡਾਕਟਰ ਕੋਲੇ ਗਿਆ ਉਹ ਕਹਿੰਦਾ ਟਾਈਫਾਇਡ ਆ, ਗੋਲੀਆਂ ਨਾਲ ਤੈਨੂੰ ਪਤਾ ਹੈ ਆਰਾਮ ਨਹੀਂ ਆਉਂਦਾ। ਬਾਈ ਬਣ ਕੇ ਤੂੰ ਮੈਨੂੰ ਐਂ ਦੱਸ, ਕਿਸੇ ਬਾਬੇ ਬੂਬੇ ਤੋਂ ਥੌਲਾ ਪਵਾਉਣ ਲਈ ਦੱਸ ਦੇ ਯਾਰ। ਉਹ ਕਿਆ ਗੱਲ ਕਰਤੀ ਸੁੱਖਿਆ, ਫਿਰ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਓਏ ਮੈਨੂੰ? ਮੈਂ ਤਾਂ ਬਾਹਲੇ ਬਾਬਿਆਂ ਨੂੰ ਜਾਣਦਾ, ਨਾਲੇ ਮੇਰੇ ਤਾਂ ਬਾਬਿਆਂ ਕਰਕੇ ਚੜਾਈ। ਮੈਂ ਤੈਨੂੰ ਐਂ ਕਹਿਣਾ ਗਾ ਵੀ ਤੂੰ ਇੱਕ ਨਾ ਬਾਬਾ ਉਹ ਪਰਾਂ ਕੁਟੀਆ ਜੀ ਚ ਰਹਿੰਦਾ, ਤੈਨੂੰ ਪਤਾ ਨੀ ਕੀ ਭਕੰਬੜ ਦਾਸ ਐਂ ਜੇ ਕੁਛ ਦੱਸਦੇ ਆ, ਤੂੰ ਉਹਦੇ ਕੋਲੇ ਜਾ, ਮੈਨੂੰ ਲੱਗਦਾ ਤਿੰਨ ਥੌਲਿਆਂ ਤੋਂ ਬਾਅਦ ਆਰਾਮ ਕਰ ਦੂ ਤੈਨੂੰ। ਬਾਈ ਬਣ ਕੇ ਮੇਰੇ ਨਾਲ ਮਜ਼ਾਕ ਨਾ ਕਰੀ channi, ਦੁਖੀ ਬਹੁਤ ਆ ਮੈਂ। ਕੋਈ ਗੱਲ ਨਹੀਂ, ਮੈਂ ਬਾਗ ਚੱਲੀ, ਤੂੰ ਮੇਰੇ ਨਾਲ ਬਾਗ ਜੇ ਤਾਂ ਬਾਹਲੀ ਵਧੀਆ ਗੱਲ ਆ ਬਾਈ। ਕਿਆ ਗੱਲ ਕਰਤੀ, ਚੱਲ ਮੈਂ ਚੱਲੂ ਸੁੱਖਿਆ ਤੇਰੇ ਨਾਲ, ਨਾਲੇ ਮੈਂ ਬਲੌਗ ਬਣਾ ਲਿਆਉਂ ਯਾਰ।